ਜਾਗੀਰਦਾਰ ਨਹੀਂ ਬਣਨਾ। ਇੰਨੀ ਗੱਲ ਕਹਿ ਕੇ ਬਗੈਰ ਹੀ ਨਮਸਕਾਰ ਕੀਤੇ ਆ ਗਿਆ। ਹੁਣ ਸੋਚਦਾ ਜਹਾਂਗੀਰ ਵੀ ਦੇਖੀਏ ਇਹਦਾ ਗੁਰੂ ਇਹਦੇ ਨਾਲ ਕੀ ਵਰਤਾਵ ਕਰਦਾ ਹੈ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਸਤਿਗੁਰੂ ਦੀ ਮਹਿਮਾ। ਜਹਾਂਗੀਰ ਆਪਣੇ ਆਸਣ ਤੋਂ ਨਹੀਂ ਉੱਠਿਆ। ਜਹਾਂਗੀਰ ਬੈਠਾ ਇਹ ਗੱਲ ਕਹਿੰਦਾ ਰਿਹਾ ਵੀ ਮੈਂ ਤੈਨੂੰ ਜਗੀਰ ਦੇ ਦਿੰਦਾ, ਮੈਂ ਮੋਹਰਾਂ ਦੇ ਦਿੰਦਾ। ਗੱਲ ਪਦਾਰਥ ਦੀ ਕਰਦਾ ਰਿਹਾ। ਕਿਉਂ? ਬਾਦਸ਼ਾਹ ਕੋਲੋਂ ਪਦਾਰਥ ਹੀ ਮਿਲ ਸਕਦਾ ਸੀ। ਹੁਣ ਗੱਲ ਆ ਗਈ ਪਰਮਾਰਥ ਦੀ। ਜਦ ਸਤਿਗੁਰੂ ਨੇ ਵੇਖਿਆ ਸਿੱਖ ਆਉਂਦਾ, ਮਹਾਰਾਜ ਆਪਣੇ ਆਸਣ ਤੋਂ ਉੱਠ ਗਏ। ਕਦੇ ਕੋਈ ਜੱਜ ਉੱਠ ਕੇ ਕਿਸੇ ਨੂੰ ਨਹੀਂ ਮਿਲਦਾ, ਪਰ ਸਾਧ ਸੰਗਤ, ਧੰਨ ਗੁਰੂ ਨਾਨਕ ਸਾਹਿਬ ਦੀ ਗੱਦੀ ਦਾ ਇਹ ਗੁਣ ਹੈ, ਜਿਨ੍ਹਾਂ ਪਿਆਰ ਕਰਦੇ ਨੇ ਉਹਨੂੰ ਆ ਕੇ ਮਿਲਦੇ ਨੇ। ਆਖੋ ਸਤਨਾਮ। ਇਹ ਗੁਣ ਹੈ ਗੁਰੂ ਨਾਨਕ ਦਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਸਤਿਗੁਰੂ ਮਹਾਰਾਜ ਜੀ ਤੰਬੂ ਚੋਂ ਬਾਹਰ ਆ ਗਏ। ਬਾਹਰ ਆ ਕੇ ਸਿੱਖ ਦੇ ਸਿਰ ਤੋਂ ਪਹਿਲਾਂ ਤੇ ਪੰਡ ਲਾਹੀ। ਇਹੀ ਬੇਨਤੀ ਹੈ, ਸਿੱਖ ਦੇ ਸਿਰ ਤੋਂ ਗੁਰੂ ਨਾਨਕ ਪਹਿਲਾਂ ਗੁਨਾਹਾਂ ਦੀ ਪੰਡ ਹੀ ਲਾਹੁੰਦੇ ਆ। ਆਖੋ ਸਤਨਾਮ। ਕੀ ਲਾਹੁੰਦੇ ਵੇ? ਆਪਾਂ ਕੀ ਲੈ ਕੇ ਆਉਂਦੇ ਆ? ਗੁਨਾਹਾਂ ਦੀ ਪੰਡ ਲੈ ਕੇ ਆਉਂਦੇ ਆ। ਬੜੇ ਗੁਨਾਹ ਕੀਤੇ, ਅਸੀਂ ਨਹੀਂ ਮੰਨਦੇ, ਪਰ ਗੁਰੂ ਸਾਹਿਬ ਮੰਨਦੇ ਨੇ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਅਸੀਂ ਨਹੀਂ ਮੰਨਦੇ ਵੀ ਸਾਡੇ 'ਚ ਕੋਈ ਔਗਣ ਹੈਗਾ, ਪਰ ਗੁਰੂ ਸਾਹਿਬ ਮੰਨਦੇ ਨੇ। ਕਾਮੀ ਕ੍ਰੋਧੀ ਚਾਤੁਰੀ ਬਾਜੀਗਰ ਬੇਕਾਮ, ਨਿੰਦਾ ਕਰਤੇ ਜਨਮ ਸਿਰਾਨੋ ਕਬਹੂੰ ਨ ਸਿਮਰਿਓ ਨਾਮ। ਇਹ ਗੁਰੂ ਸਾਹਿਬ ਮੰਨਦੇ ਨੇ ਇਸ ਗੱਲ ਨੂੰ ਕਿ ਮੈਂ ਕਦੇ ਨਾਮ ਨਹੀਂ ਸਿਮਰਿਆ, ਕਾਮੀ ਆ, ਕ੍ਰੋਧੀ ਆ, ਚਤੁਰਾਈਆਂ ਕਰਨ 'ਚ ਬੜਾ ਤਕੜਾ ਆ, ਗੱਲਾਂ ਬਾਤਾਂ ਮੇਰੇ ਵਾਂਗ ਬਹੁਤ ਕਰ ਲੈਂਦਾ, ਪਰ ਸੱਚੇ ਪਾਤਸ਼ਾਹ ਮੈਂ ਨਾਮ ਨਹੀਂ ਕਦੀ ਸਿਮਰਿਆ। ਇਹ ਗੁਰੂ ਸਾਹਿਬ ਮੰਨਦੇ ਨੇ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕੁਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਤੇ ਗੁਰੂ ਸਾਹਿਬ ਕਹਿੰਦੇ ਨੇ, ਸਭ ਤੋਂ ਪਹਿਲਾਂ ਸਾਡੇ ਸਿਰ ਤੋਂ ਗੁਨਾਹਾਂ ਦੀ ਪੰਡ ਲਾਹੁੰਦੇ ਨੇ ਸਰ। ਅੱਛਾ, ਫੇਰ ਕੀ ਕਰਦੇ ਨੇ? ਗੁਨਾਹਾਂ ਦੀ ਪੰਡ ਲਾਹ ਕੇ ਸਾਧ ਸੰਗਤ ਜੀ ਫੇਰ ਸਾਡੇ ਕੇਸਾਂ 'ਚ ਕੰਘਾ ਰੱਖਦੇ ਨੇ। ਜਿਨ੍ਹਾਂ ਨੇ ਕਿਤੇ ਬਜ਼ੁਰਗ ਬੈਠੇ ਪੰਡ ਚੱਕੀ ਹੋਵੇ, ਕੰਘਾ ਰੱਖਿਆ ਹੋਵੇ, ਜਿਹਨੀ ਪੰਡ ਚੱਕੀ ਨਹੀਂ, ਉਹਨਾਂ ਨੂੰ ਮੈਂ ਕਹਿੰਦਾ, ਉਹਨਾਂ ਨੂੰ ਤਾਂ ਪਤਾ ਨਹੀਂ ਇਸ ਗੱਲ ਦਾ, ਪਰ ਅਸੀਂ ਪੰਡਾਂ ਚੱਕੀਆਂ, ਸਾਨੂੰ ਪਤਾ ਹੈ। ਇਹ ਜਿਹੜਾ ਕੰਘਾ ਹੈ ਨਾ ਜੀ, ਇਹਦੇ ਉੱਤੇ ਇੱਦਾਂ ਹੀ ਪੰਡ ਰੱਖ ਲਓ, ਇਹ ਉਸ ਦੇ ਦੋ ਟੋਟੇ ਹੋ ਜਾਂਦਾ। ਆਖੋ ਸਤਨਾਮ। ਕਿਉਂਕਿ ਜਿਹੜੀ ਸਾਡੀ ਖੋਪੜੀ ਹੈ ਉਹ ਏਦਾਂ ਹੈ, ਜਿਹੜਾ ਕੰਘਾ ਉਹ ਸਿੱਧਾ ਹੈ, ਜਦ ਭਾਰ ਪੈਂਦਾ ਉਹ ਦੋ ਟੁੱਕ ਹੋ ਜਾਂਦਾ। ਤੋ ਸਭ ਤੋਂ ਪਹਿਲਾਂ ਕੀ ਕਰਨਾ ਪੈਂਦਾ? ਜਦ ਪੰਡ ਸਿਰ ਤੇ ਰੱਖਣੀ ਹੋਵੇ, ਸਭ ਤੋਂ ਪਹਿਲਾਂ ਉਹ ਕੰਘਾ ਕੱਢ ਕੇ ਮੋਹਰਲੇ ਪਾਸੇ ਲਾਉਣਾ ਪੈਂਦਾ, ਨਹੀਂ ਤਾਂ ਜਿੰਨੇ ਮਰਜ਼ੀ ਤਕਾਲਾਂ ਤੱਕ ਕੰਘੇ ਤੋੜ ਦਿਓ। ਸਤਨਾਮ।